ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਕਾਫੀ ਦਿਨਾਂ ਬਾਅਦ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਸੋ ਜਦੋਂ ਵੀ ਅਸੀਂ ਦੀਵਾਲੀ ਦਾ ਨਾਂ ਸੁਣਦੇ ਆ ਨਾ, ਤਾਂ ਸਭ ਤੋਂ ਪਹਿਲਾਂ ਜਿਹੜਾ ਸਾਨੂੰ ਜਿਹੜੀ ਘਬਰਾਹਟ ਹੋਣ ਲੱਗ ਜਾਂਦੀ ਆ ਕਿ ਦੀਵਾਲੀ ਆ ਗਈ ਆ ਤੇ ਹੁਣ ਅਸੀਂ ਕਰਨੀਆਂ ਆ ਸਫਾਈਆਂ। ਬਹੁਤ ਸਾਰੇ ਲੋਕ ਜਿਹੜੇ ਆ ਉਹ ਨਰਾਤਿਆਂ ਵਿੱਚ ਸਫਾਈਆਂ ਜਿਹੜੀਆਂ ਕਰ ਲੈਂਦੇ ਆ, ਸ਼ਰਾਧਾਂ ਵਿੱਚ ਕਰ ਲੈਂਦੇ ਆ, ਕਿਉਂਕਿ ਉਹਨਾਂ ਨੇ ਨਰਾਤੇ ਸੈਲੀਬ੍ਰੇਟ ਕਰਨੇ ਹੁੰਦੇ ਆ। ਬਟ ਕਿਉਂਕਿ ਅਸੀਂ ਜਿਹੜੇ ਆ ਅਸੀਂ ਨਰਾਤੇ ਵਗੈਰਾ ਨਹੀਂ ਕਰਦੇ, ਸੋ ਅਸੀਂ ਜਿਹੜਾ ਆ ਉਹ ਦੀਵਾਲੀ ਤੋਂ ਪਹਿਲਾਂ ਹੀ ਸਫਾਈਆਂ ਕਰਨੀਆਂ ਹੁੰਦੀਆਂ ਆ। ਸੋ ਮਤਲਬ ਕਿ ਮੇਰੀ ਆਦਤ ਹੁੰਦੀ ਸੀ ਕਿ ਮੈਂ ਇੱਕ ਮਹੀਨਾ ਪਹਿਲਾਂ ਜਿਹੜੀਆਂ ਥੋੜ੍ਹੀ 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 ਇੱਕ ਇੱਕ ਹਿੱਸਾ ਜਿਹੜਾ ਆ ਉਹ ਕਰਦੀ ਰਹਿੰਦੀ ਸੀਗੀ ਸਾਫ਼। ਸੋ ਕਾਫੀ ਮੈਂ ਜਿਹੜੀਆਂ ਆ ਉਹ ਹਿੱਸੇ ਜਿਹੜੇ ਆ, ਕਾਫੀ ਡਰਾਅਰ ਵਗੈਰਾ ਕਾਫੀ ਕੁਛ ਮੈਂ ਸਾਫ਼ ਕਰ ਲਿਆ ਆ, ਝਾੜ ਪੂੰਝ ਵੀ ਕਰ ਲਈ ਸੀਗੀ। ਬਟ ਇਹ ਜਿਹੜੇ ਛੋਟੇ ਮੋਟੇ ਮੇਰੇ ਕੰਮ ਆ ਉਹ ਰਹਿ ਗਏ ਸੀਗੇ। ਸੋ ਸਭ ਤੋਂ ਪਹਿਲਾਂ ਅੱਜ ਮੈਂ ਜਿਹੜਾ ਗਰੋਸਰੀ ਵਾਲਾ ਜਿਹੜਾ ਪੋਰਸ਼ਨ ਸੀਗਾ ਨਾ, ਉਹਨੂੰ ਸਾਫ਼ ਕੀਤਾ ਤੇ ਜਿੰਨੇ ਵੀ ਮੇਰੇ ਡੱਬੇ ਸੀ ਦਾਲਾਂ ਵਾਲੇ, ਉਹਨਾਂ ਸਾਰਿਆਂ ਨੂੰ ਮੈਂ ਸਾਫ਼ ਕੀਤਾ। ਵੈਸੇ ਜਿਹੜੇ ਡੱਬੇ ਸਾਫ਼ ਹੁੰਦੇ ਹੀ ਰਹਿੰਦੇ ਆ, ਬਟ ਮੈਂ ਇਹਨਾਂ ਨੂੰ ਜਿਹੜਾ ਆ ਦੀਵਾਲੀ ਤੇ ਸਾਰਿਆਂ ਨੂੰ ਬਾਹਰੋਂ ਜਿਹੜਾ ਆ ਉਹ ਧੋ ਲੈਂਦੀ ਆ, ਕਿਉਂਕਿ ਮੈਂ ਉਸ ਜਿਹੜਾ ਡਰਾਅਰ ਆ ਉਹਨੂੰ ਸਾਫ਼ ਕਰਨਾ ਹੁੰਦਾ ਨਾ, ਜਿਹੜਾ ਉਹ ਸਾਡਾ ਡਰਾਅਰ ਆ ਨਾ ਉਹ ਸੀਮੈਂਟਡ ਆ, ਮਤਲਬ ਕਿ ਸੀਮੈਂਟ ਦਾ ਬਣਿਆ ਹੋਇਆ ਆ, ਤੇ ਉਹਨੂੰ ਜਿਹੜਾ ਮੈਂ ਚੰਗੀ ਤਰ੍ਹਾਂ ਕਲੀਨ ਕਰਨਾ ਹੁੰਦਾ, ਫਿਰ ਮੈਂ ਡੱਬੇ ਵੀ ਜਿਹੜੇ ਬਾਹਰੋਂ ਧੋ ਦਿੰਦੀ ਆ। ਤੇ ਇੱਧਰ ਮੈਂ ਸਾਰੇ ਜਿਹੜੇ ਡੱਬੇ ਧੋ ਕੇ ਤੇ ਇਸ ਪੋਰਸ਼ਨ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦੇ ਵਿੱਚ ਮੈਂ ਡੱਬੇ ਲਗਾ ਦਿੱਤੇ ਆ। ਹੁਣ ਸਾਰੇ ਜਾਣੇ ਮਤਲਬ ਕਿ ਦੀਵਾਲੀ ਤੋਂ ਪਹਿਲਾਂ ਸਫਾਈਆਂ ਦਾ ਮੇਨ ਰੀਜ਼ਨ ਆਹੀ ਹੁੰਦਾ ਆ ਕਿ ਦੀਵਾਲੀ ਤੋਂ ਪਹਿਲਾਂ ਸਾਉਣ ਭਾਦਰੋਂ ਦੇ ਜਿਹੜੇ ਦਿਨ ਆ, ਮਹੀਨੇ ਲੰਘ ਕੇ ਗਏ ਹੁੰਦੇ ਆ ਔਰ ਇਹ ਬਰਸਾਤੀ ਦਿਨ ਹੁੰਦੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਕਾਫੀ ਸਲਾਬ ਹੋ ਜਾਂਦੀ ਆ ਤੇ ਨਾਲ ਹੀ ਜਿਹੜਾ ਆ ਕਾਫੀ ਸਾਰੇ ਕੀਟ ਪਤੰਗੇ ਜਿਹੜੇ ਪੈਦਾ ਹੋ ਜਾਂਦੇ ਆ। ਸੋ ਉਸ ਤੋਂ ਬਾਅਦ ਮੈਂ ਜਿਹੜਾ ਆਪਣਾ ਕਰੋਕਰੀ ਵਾਲਾ ਪੋਰਸ਼ਨ ਸੀ ਉਹਨੂੰ ਸਾਫ਼ ਕੀਤਾ। ਉਦੋਂ ਮੈਂ ਵੀਡੀਓ ਨਹੀਂ ਬਣਾਈ ਕਿਉਂਕਿ ਮੇਰਾ ਧਿਆਨ ਹੁੰਦਾ ਆ ਕਿ ਇਹ ਜਿਹੜੀਆਂ ਚੀਜ਼ਾਂ ਨਾਜ਼ੁਕ ਹੁੰਦੀਆਂ ਆ ਤੇ ਇਹਨਾਂ ਦਾ ਮੈਂ ਧਿਆਨ ਦੇ ਨਾਲ ਜਿਹੜਾ ਇਸ ਪੋਰਸ਼ਨ ਦੀ ਸਫਾਈ ਕਰਾਂ ਕਿ ਮੇਰੇ ਹੱਥੋਂ ਕੋਈ ਕੱਚ ਦੀ ਚੀਜ਼ ਨਾ ਡਿੱਗ ਕੇ ਟੁੱਟ ਜਾਵੇ। ਸੋ ਹੁਣ ਜਿਹੜਾ ਆ ਇਹ ਮੈਂ ਫਸਟ ਡਰਾਅਰ ਆ ਇਹ ਸਾਫ਼ ਕਰਨ ਲੱਗੀ ਆ। ਤਕਰੀਬਨ ਮੇਰੀ ਸਾਰੀ ਸਫਾਈ ਹੋਈ ਹੋਈ ਸੀਗੀ, ਇਹ ਸਾਰੇ ਜਿਹੜੇ ਹਿੱਸੇ ਸੀਗੇ ਇਹ ਰਹਿੰਦੇ ਸੀਗੇ। ਤੇ ਇਹ ਜਿਹੜਾ ਡਰਾਅਰ ਆ ਨਾ ਇਹ ਵੀ ਮਤਲਬ ਕਿ ਡੀਪ ਕਲੀਨਿੰਗ ਇਹਦੀ ਜਿਹੜੀ ਆ ਉਹ ਸਾਲ ਵਿੱਚ ਦੋ ਜਾਂ ਤਿੰਨ ਵਾਰ ਹੁੰਦੀ ਆ ਔਰ ਉਸ ਤਰ੍ਹਾਂ ਇਹਦੀ ਮੈਂ ਕਲੀਨਿੰਗ ਕਰਦੀ ਹੀ ਰਹਿੰਦੀ ਆ, ਕਿਉਂਕਿ ਇਹ ਵਾਲਾ ਜਿਹੜਾ ਡਰਾਅਰ ਆ ਇਹ ਸਭ ਤੋਂ ਉੱਪਰ ਆ ਤੇ ਇੱਥੇ ਹੀ ਮੈਂ ਰੋਟੀ ਵਗੈਰਾ ਬਣਾਉਂਦੀ ਆ ਤੇ ਕਈ ਵਾਰੀ ਜਿਹੜਾ ਆਟਾ ਵਗੈਰਾ ਡੁੱਲ ਜਾਂਦਾ ਆ ਤੇ ਇਹੀ ਡਰਾਅਰ ਜਿਹੜਾ ਸਭ ਤੋਂ ਜ਼ਿਆਦਾ ਯੂਜ਼ ਹੁੰਦਾ ਆ ਔਰ ਇਹੀ ਡੱਬੀਆਂ ਜਿਹੜੀਆਂ ਆ ਉਹ ਜ਼ਿਆਦਾ ਗੰਦੀਆਂ ਹੋ ਜਾਂਦੀਆਂ। ਕਈ ਵਾਰੀ ਤੇ ਮੈਂ ਸੁੱਕੇ ਕੱਪੜੇ ਦੇ ਨਾਲ ਹੀ ਸਾਫ਼ ਕਰ ਦਿੰਦੀ ਆ, ਬਟ ਹੁਣ ਮੈਂ ਇਹਨਾਂ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਇਹਦੀ ਡੀਪ ਕਲੀਨਿੰਗ ਕਰਨੀ ਆ ਔਰ ਡੱਬੀਆਂ ਨੂੰ ਵੀ ਮੈਂ ਧੋਣਾ ਆ।
ਤਿੰਨ ਚਾਰ ਮਹੀਨੇ ਪਹਿਲਾਂ ਹੀ ਜਿਹੜਾ ਆ ਮਿਸਤਰੀ ਲਗਾ ਕੇ ਤੇ ਇਸ ਇਹ ਜਿਹੜੇ ਡਰਾਅਰ ਆ ਇਹਨਾਂ ਦੀ ਰਿਪੇਅਰ ਕਰਾਈ ਸੀ, ਉਦੋਂ ਵੀ ਮੈਂ ਸਾਰੀ ਸਫਾਈ ਕੀਤੀ ਸੀਗੀ। ਅੱਜ ਮੈਂ ਫਿਰ ਇਹਦੀ ਸਫਾਈ ਕਰਨੀ ਆ। ਡੱਬੀਆਂ ਨੂੰ ਮੈਂ ਸਭ ਤੋਂ ਪਹਿਲਾਂ ਸਰਫ ਲਗਾ ਦਿੱਤਾ, ਫਿਰ ਬ੍ਰਸ਼ ਦੇ ਨਾਲ ਸਾਫ਼ ਕਰ ਦਿੱਤਾ, ਕਿਉਂਕਿ ਇਹਦੇ ਵਿੱਚ ਨਾ ਲਾਈਨਾਂ ਬਣੀਆਂ ਹੋਈਆਂ ਆ ਤੇ ਉਹਨਾਂ ਦੇ ਵਿੱਚ ਵੀ ਡਸਟ ਵਗੈਰਾ ਜੰਮ ਜਾਂਦੀ ਆ। ਡੱਬੀਆਂ ਨੂੰ ਧੋਣ ਤੋਂ ਬਾਅਦ ਮੈਂ ਇੱਕ ਟਰੇ ਵਿੱਚ ਰੱਖ ਦਿੱਤਾ ਹੈ। ਜਦੋਂ ਇਹ ਸੁੱਕ ਗਈਆਂ, ਫਿਰ ਮੈਂ ਇਹਨਾਂ ਨੂੰ ਡਰਾਅਰ ਦੇ ਵਿੱਚ ਰੱਖ ਦਿੱਤਾ ਸੀਗਾ ਤੇ ਮੈਂ ਉਹਦੀ ਜਿਹੜੀ ਵੀਡੀਓ ਕਲਿੱਪ ਲੈਣੀ ਭੁੱਲ ਗਈ। ਇਸ ਤੋਂ ਬਾਅਦ ਵਾਰੀ ਆਈ ਇਸ ਰੈਕ ਦੀ। ਇਹ ਰੈਕ ਜਿਹੜਾ ਹੈ ਸਾਲ ਬਾਅਦ ਹੀ ਸਾਫ਼ ਹੁੰਦਾ ਆ, ਕਿਉਂਕਿ ਮੈਂ ਜਦੋਂ ਵੀ ਇਹਨੂੰ ਸਾਫ਼ ਕਰਦੀ ਆ ਨਾ, ਪਤਾ ਨਹੀਂ ਕੀ ਗੱਲ ਆ, ਮੇਰੇ ਹੱਥਾਂ ਦੇ ਉੱਤੇ ਕੱਟ ਲੱਗ ਹੀ ਜਾਂਦੇ ਆ। ਮੈਨੂੰ ਸਮਝ ਨਹੀਂ ਲੱਗਦੀ ਕਿੱਥੋਂ ਲੱਗਦੇ ਆ, ਬਟ ਮੈਂ ਜਿੰਨੀ ਮਰਜ਼ੀ ਸੰਭਾਲ ਕਰਾਂ ਨਾ, ਮੇਰੇ ਹੱਥਾਂ ਦੇ ਉੱਤੇ ਕੱਟ ਲੱਗਣੇ ਹੀ ਹੁੰਦੇ ਆ। ਵੈਸੇ ਵੀ ਇਹ ਜਿਹੜਾ ਰੈਕ ਆ ਇਹ ਜ਼ਿਆਦਾ ਗੰਦਾ ਨਹੀਂ ਹੁੰਦਾ, ਕਿਉਂਕਿ ਅਸੀਂ ਜਦੋਂ ਵੀ ਭਾਂਡੇ ਧੋਂਦੇ ਆ ਨਾ, ਅਸੀਂ ਇੱਕ ਵੱਖਰਾ ਟੋਕਰਾ ਰੱਖਿਆ ਹੋਇਆ ਆ, ਉਸ ਟੋਕਰੇ ਵਿੱਚ ਭਾਂਡੇ ਧੋ ਕੇ ਰੱਖ ਦਿੰਦੇ ਆ। ਜਦੋਂ ਉਹ ਭਾਂਡੇ ਸੁੱਕ ਜਾਂਦੇ ਆ, ਫਿਰ ਅਸੀਂ ਇਸ ਰੈਕ ਵਿੱਚ ਰੱਖਦੇ ਆ। ਪਹਿਲਾਂ ਇਸ ਜਗ੍ਹਾ ਦੇ ਉੱਤੇ ਨਾ ਦੋ ਸੈਲਫ ਹੁੰਦੀਆਂ ਸੀਗੀਆਂ ਔਰ ਉਹਨਾਂ ਸੈਲਫਾਂ ਦੇ ਉੱਤੇ ਜਿਹੜੇ ਭਾਂਡੇ ਰੱਖੇ ਦੇ ਸੀਗੇ ਤੇ ਉਹ ਬਹੁਤ ਘੱਟ ਭਾਂਡੇ ਆਉਂਦੇ ਸੀਗੇ। ਫਿਰ ਅਸੀਂ ਬਾਅਦ ਵਿੱਚ ਇੱਥੇ ਸੈਲਫ ਜਿਹੜੀਆਂ ਤੋੜ ਦਿੱਤੀਆਂ ਤੇ ਰੈਕ ਲਗਾ ਲਿਆ। ਹੁਣ ਇੱਥੇ ਜਿਹੜੇ ਆ ਬਹੁਤ ਸਾਰੇ ਭਾਂਡੇ ਜਿਹੜੇ ਆ ਜਾਂਦੇ ਆ। ਸੋ ਇਹਨੂੰ ਮੈਂ ਜਿਹੜਾ ਆ ਚੰਗੀ ਤਰ੍ਹਾਂ ਧੋ ਲਿਆ ਆ। ਅਗਰ ਅਸੀਂ ਡਾਇਰੈਕਟ ਭਾਂਡੇ ਧੋ ਕੇ ਤੇ ਰੈਕ ਦੇ ਉੱਤੇ ਰੱਖ ਦਈਏ ਨਾ, ਫਿਰ ਇਹਦੇ ਪਾਣੀ ਦੇ ਦਾਗ ਬਹੁਤ ਜਲਦੀ ਲੱਗ ਜਾਂਦੇ ਆ ਤੇ ਫਿਰ ਉਹ ਉਹਨੂੰ ਰੈਕ ਨੂੰ ਜਿਹੜਾ ਜੇ ਤੁਸੀਂ ਸਾਫ਼ ਨਾ ਨਾ ਕਰੋਗੇ ਤੇ ਉਹਦੇ ਤੇ ਜਿਹੜੇ ਪਰਤ ਜੰਮ ਜਾਂਦੀ ਆ। ਇਸੇ ਕਰਕੇ ਅਸੀਂ ਜਿਹੜਾ ਪਹਿਲਾਂ ਭਾਂਡੇ ਧੋ ਕੇ ਇੱਕ ਟੋਕਰੇ ਵਿੱਚ ਰੱਖ ਦਿੰਦੇ ਆ, ਫਿਰ ਰੈਕ ਵਿੱਚ ਲਗਾਉਂਦੇ ਆ। ਵੈਸੇ ਵੀ ਇਹ ਰੈਕ ਦਾ ਮੇਨ ਮਕਸਦ ਇਹਨੂੰ ਐਜ਼ ਆ ਸੈਲਫ ਵਗੈਰਾ ਦੇ ਤੌਰ ਤੇ ਹੀ ਵਰਤਣਾ ਆ, ਕਿਉਂਕਿ ਪਹਿਲਾਂ ਸਾਡੇ ਭਾਂਡੇ ਇੱਥੇ ਥੋੜ੍ਹੇ ਆਉਂਦੇ ਸੀਗੇ, ਇਸ ਰੈਕ ਦੇ ਨਾਲ ਸਾਡੇ ਇੱਥੇ ਕਾਫੀ ਸਾਰੇ ਭਾਂਡੇ ਆ ਜਾਂਦੇ ਆ। ਸੋ ਰੈਕ ਜਿਹੜਾ ਸਾਫ਼ ਹੋ ਗਿਆ ਤੇ ਜਿੰਨਾ ਵੀ ਪਾਣੀ ਥੱਲੇ ਡਿੱਗਿਆ ਸੀ, ਸਭ ਤੋਂ ਪਹਿਲਾਂ ਮੈਂ ਉਹਨੂੰ ਸਾਫ਼ ਕਰ ਦਿੱਤਾ ਆ। ਇਸ ਤੋਂ ਬਾਅਦ ਮੈਂ ਇਹਨੂੰ ਇੱਕ ਜਿਹੜਾ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰਨਾ ਆ, ਕਿਉਂਕਿ ਜਦੋਂ ਪਾਣੀ ਇਹਦੇ ਉੱਤੇ ਪਾਣੀ ਨਾਲ ਧੋਤਾ ਨਾ, ਤੇ ਫਿਰ ਇਹ ਜਿਹੜੇ ਇਹ ਛੋਟੇ ਛੋਟੇ ਜਿਹੜੇ ਡਰੋਪਸ ਹੁੰਦੇ ਨਾ ਪਾਣੀ ਦੇ, ਉਹ ਰੈਕ ਦੇ ਥੱਲੜੇ ਹਿੱਸੇ ਵਿੱਚ ਜੰਮ ਜਾਂਦੇ ਆ। ਇਸ ਕਰਕੇ ਮੈਂ ਫਿਰ ਇਹਨੂੰ ਚੰਗੀ ਤਰ੍ਹਾਂ ਇੱਕ ਸੁੱਕੇ ਕੱਪੜੇ ਦੇ ਨਾਲ ਜਿਹੜਾ ਸਾਫ਼ ਕਰ ਦਿੰਦੀ ਆ। ਇੱਥੇ ਮੈਂ ਨਾ ਨਾਲੇ ਨਾਲ ਤੇ ਸਫਾਈਆਂ ਕਰਦੀ ਪਈ ਸੀ ਤੇ ਨਾਲ ਨਾਲ ਹੀ ਜਿਹੜਾ ਆ ਉਹ ਚਾਚੀ ਜੀ ਦੇ ਨਾਲ ਗੱਲਾਂ ਕਰਦੀ ਪਈ ਸੀ, ਕਿਉਂਕਿ ਚਾਚੀ ਜੀ ਵੀ ਜਿਹੜੇ ਆ ਉਹ ਵੀ ਵਿਹੜੇ ਦੇ ਵਿੱਚ ਸਫਾਈਆਂ ਕਰਦੇ ਪਏ ਸੀਗੇ। ਤੁਹਾਨੂੰ ਪਤਾ ਹੈ ਕਿ ਹਰ ਪਾਸੇ ਜਿਹੜੀਆਂ ਉਹ ਸਫਾਈਆਂ ਹੀ ਚੱਲ ਰਹੀਆਂ ਆ। ਮੇਰੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਲੇਟ ਹੋ ਗਈਆਂ ਆ, ਕਿਉਂਕਿ ਸਫਾਈਆਂ ਦੇ ਚੱਕਰ ਦੇ ਵਿੱਚ ਐਡੀਟਿੰਗ ਨਹੀਂ ਹੋ ਪਾ ਰਹੀ ਸੀਗੀ। ਸੋ ਅੱਜ ਮੈਂ ਬੜੀ ਮੁਸ਼ਕਿਲ ਦੇ ਨਾਲ ਕਾਫੀ ਸਾਰੀ ਐਡੀਟਿੰਗ ਕੀਤੀ, ਕਾਫੀ ਵੀਡੀਓ ਜਿਹੜੀ ਐਡਿਟ ਕੀਤੀਆਂ ਤੇ I hope ਕਿ ਮੈਂ ਤੁਹਾਨੂੰ ਜਿਹੜੀਆਂ ਵੀਡੀਓ ਆ ਦੀਵਾਲੀ ਤੇ ਟਾਈਮ ਸਿਰ ਜਿਹੜਾ ਦੇ ਦੇਵਾਂਗੀ। ਇਸ ਤੋਂ ਬਾਅਦ ਜਿਹੜਾ ਆ ਉਹ ਮੈਂ ਆਰ ਓ ਨੂੰ ਵੀ ਸਾਫ਼ ਕਰ ਦਿੱਤਾ। ਆਰ ਓ ਦਾ ਜਿਹੜਾ ਗ੍ਰਿਪ ਆ ਮੈਂ ਪਹਿਲਾਂ ਹੀ ਪਿੱਛੋਂ ਕੱਢ ਦਿੱਤਾ ਆ ਤੇ ਤਾਂ ਕਰਕੇ ਕਰੰਟ ਦਾ ਕੋਈ ਡਰ ਨਹੀਂ ਆ। ਇੱਥੇ ਸਫਾਈਆਂ ਕਰ ਕਰਕੇ ਮੇਰਾ ਲੱਕ ਦਰਦ ਕਰਨ ਲੱਗ ਗਿਆ ਸੀ ਤੇ ਮੈਂ ਚਾਚੀ ਜੀ ਦੇ ਨਾਲ ਗੱਲਾਂ ਕਰਦੀ ਪਈ ਸੀ ਤੇ ਹੱਸ ਰਹੀ ਸੀ ਕਿ ਪਤਾ ਨਹੀਂ ਕਿੰਨੇ ਸਫਾਈਆਂ ਬਣਾਈਆਂ ਆ ਜਿਹੜੀਆਂ ਹਰ ਸਾਲ ਸਾਨੂੰ ਕਰਨੀਆਂ ਪੈਂਦੀਆਂ ਆ। ਔਰ ਪਤਾ ਨਹੀਂ ਕਿੱਥੋਂ ਇੰਨੀ ਐਨਰਜੀ ਆ ਜਾਂਦੀ ਆ ਨਾ ਕਿ ਹੁੰਦਾ ਆ ਕਿ ਸਾਰੀ ਸਫਾਈ ਜਿਹੜੀ ਚੰਗੀ ਤਰ੍ਹਾਂ ਹੋ ਜਾਵੇ, ਘਰ ਦਾ ਇੱਕ ਇੱਕ ਕੋਨਾ ਜਿਹੜਾ ਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਭਾਵੇਂ ਕਿ ਅਸੀਂ ਸਾਰਾ ਸਾਲ ਇਹ ਕੁਛ ਕਰਦੇ ਹੀ ਰਹਿੰਦੇ ਹਾਂ, ਬਟ ਦੀਵਾਲੀ ਇੱਕ ਇਹੋ ਜਿਹਾ ਤਿਉਹਾਰ ਆ, ਵੈਸੇ ਵੀ ਮੇਰਾ ਮਨਪਸੰਦ ਤਿਉਹਾਰ ਆ, ਹੁੰਦਾ ਕਿ ਘਰ ਦਾ ਇੱਕ ਇੱਕ ਕੋਨਾ ਜਿਹੜਾ ਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਘਰ ਜਿਹੜਾ ਆ ਨਾ ਉਹ ਜਿਸ ਤਰ੍ਹਾਂ ਦਾ ਵੀ ਹੋਵੇ, ਜਿਸ ਤਰ੍ਹਾਂ ਦਾ ਵੀ ਹੋਵੇ, ਅਗਰ ਉਹ ਸਾਫ਼ ਸੁਥਰਾ ਆ ਨਾ ਤੇ ਉਹੀ ਜਿਹੜਾ ਮਨ ਨੂੰ ਚੰਗਾ ਲੱਗਦਾ ਆ। ਬਾਕੀ ਇੱਥੇ ਇੱਕ ਗੱਲ ਇਹ ਵੀ ਆਉਂਦੀ ਆ ਕਿ ਜਦੋਂ ਅਸੀਂ ਸਫਾਈ ਕਰਦੇ ਆ ਨਾ ਤੇ ਖਲਾਰਾ ਵੀ ਪੈਂਦਾ ਹੀ ਪੈਂਦਾ ਆ, ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਹਰ ਟਾਈਮ ਹੀ ਜਿਹੜੀ ਆ ਘਰ ਵਿੱਚ ਸਫਾਈ ਰਹਿੰਦੀ ਆ। ਸੋ ਇਸ ਤੋਂ ਬਾਅਦ ਮੈਂ ਇਸ ਸੈਲਫ ਨੂੰ ਸਾਫ਼ ਕਰ ਦੇਣਾ ਆ। ਤੇ ਇਹ ਜਿਹੜੀ ਸੈਲਫ ਆ ਨਾ, ਇਹਦੇ ਬਹੁਤ ਸਾਰੇ ਫਾਇਦੇ ਆ, ਕਿਉਂਕਿ ਜਦੋਂ ਇਹਦੇ ਥੱਲੇ ਸਾਡਾ ਗੈਸ ਪਿਆ ਹੋਇਆ ਆ ਤੇ ਜੋ ਵੀ ਅਸੀਂ ਪਕਾਉਂਦੇ ਆ, ਤੜਕੇ ਵਗੈਰਾ ਲੱਗਦੇ ਆ ਜਾਂ ਜੋ ਵੀ ਆ ਨਾ, ਉਹ ਸਾਰਾ ਇਸ ਸੈਲਫ ਜਿਹੜੀ ਆ ਇਹ ਕਵਰ ਕਰ ਲੈਂਦੀ ਆ ਤੇ ਇਹਦੇ ਨਾਲ ਜਿਹੜੀ ਸਾਡੀ ਛੱਤ ਆ ਉਹ ਕਾਲੀ ਨਹੀਂ ਹੁੰਦੀ, ਕਿਉਂਕਿ ਸਾਡੀ ਕਿਚਨ ਦੀ ਜਿਹੜੀ ਛੱਤ ਆ ਉਹ ਨੀਵੀਂ ਆ ਤੇ ਜੇ ਸੈਲਫ ਨਾ ਹੋਵੇ ਤੇ ਸਾਡੀ ਛੱਤ ਜਿਹੜੀ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਵੇ। ਮੈਂ ਪੱਖਾ ਚਲਾ ਦਿੱਤਾ ਆ ਕਿ ਜਿਹੜੀ ਸਾਰੀ ਜੋ ਵੀ ਮੈਂ ਸਾਫ਼ ਸਫਾਈ ਕੀਤੀ ਆ ਨਾ ਉਹ ਜਲਦੀ ਜਲਦੀ ਸੁੱਕ ਜਾਵੇ। ਵੈਸੇ ਮੈਂ ਜਿਹੜਾ ਇਹ ਸਾਰੀ ਸਫਾਈ ਜਿਹੜੀ ਆ ਡੇਲੀ ਬੇਸਿਸ ਤੇ ਕਰਦੀ ਆ। ਟਾਈਲਾਂ ਜਿਹੜੀਆਂ ਆ ਡੇਲੀ ਬੇਸਿਸ ਦੇ ਉੱਤੇ ਹੀ ਧੁੱਪਦੀਆਂ ਆ ਰੋਜ਼ ਸੇਮ, ਜਿਵੇਂ ਮੈਂ ਹੁਣ ਧੋਂਦੀ ਪਈ ਆ ਨਾ, ਸਾਰੀ ਕਿਚਨ ਦੀਆਂ ਟਾਈਲਾਂ ਮੈਂ ਰੋਜ਼ ਐਵੇਂ ਹੀ ਧੋਂਦੀ ਆ। ਸੋ ਹੁਣ ਮੈਂ ਸਾਰੀ ਜਿਹੜੀ ਸਫਾਈ ਕਰ ਲਈ ਆ, ਕਿਚਨ ਦੀ ਸਾਰੀ ਸਫਾਈ ਹੋ ਗਈ ਆ, ਫਰਿੱਜ ਵੀ ਮੈਂ ਧੋ ਦਿੱਤੀ ਆ। ਲਾਸਟ ਕੰਮ ਰੈਕ ਵਗੈਰਾ ਧੋ ਕੇ, ਸੈਲਫ ਵਗੈਰਾ ਧੋ ਕੇ, ਡਰਾਅਰ ਵਗੈਰਾ ਸਾਫ਼ ਕਰਕੇ ਸਭ ਤੋਂ ਬਾਅਦ ਮੈਂ ਜਿਹੜੀ ਫਰਿੱਜ ਸਾਫ਼ ਕੀਤੀ ਸੀਗੀ ਤੇ ਹੁਣ ਜਿਹੜਾ ਮੈਂ ਲਾਸਟ ਇਹ ਜਿਹੜੀਆਂ ਟਾਈਲਾਂ ਆ ਇਹ ਸਾਫ਼ ਕਰ ਦਿੱਤੀਆਂ ਆ। ਸੋ ਕਿਚਨ ਦਾ ਕੰਮ ਜਿਹੜਾ ਮੇਰਾ ਚੰਗੀ ਤਰ੍ਹਾਂ ਕਲੀਨ ਹੋ ਗਿਆ ਸੀ, ਕਿਚਨ ਜਿਹੜੀ ਮੇਰੀ ਸਾਰੀ ਕਲੀਨ ਹੋ ਗਈ ਆ ਤੇ ਮੈਨੂੰ ਜਿਹੜਾ ਆ ਕੋਈ ਸ਼ਾਮ ਦੇ ਚਾਰ ਪੰਜ ਵੱਜ ਗਏ ਸੀਗੇ। ਮਤਲਬ ਕਿ ਮੈਂ ਰੈਗੂਲਰ ਕੰਮ ਨਹੀਂ ਕੀਤਾ, ਰੈਸਟ ਕਰ ਕਰਕੇ ਕੰਮ ਕੀਤਾ ਆ। ਰੈਗੂਲਰ ਕੰਮ ਹੁੰਦਾ ਵੀ ਨਹੀਂ ਆ। ਸਵੇਰ ਤੋਂ ਲੈ ਕੇ, ਮਤਲਬ ਕਿ ਮੰਮੀ ਨੇ ਸਵੇਰੇ ਅੱਜ ਕਿਚਨ ਦੇ ਵਿੱਚ ਜਿਹੜੇ ਭਾਂਡੇ ਵਗੈਰਾ ਸੀ ਨਾਸ਼ਤਾ ਦੇ ਨਾ, ਨਾਸ਼ਤਾ ਵਗੈਰਾ ਦੇ ਭਾਂਡੇ ਸੀ, ਉਹ ਸਾਰੇ ਸਾਫ਼ ਕਰ ਦਿੱਤੇ ਸੀਗੇ। ਉਸ ਤੋਂ ਬਾਅਦ ਹੀ ਮੈਂ ਜਿਹੜਾ ਕੰਮ ਸਟਾਰਟ ਕੀਤਾ ਸੀਗਾ ਤੇ ਫਿਰ ਮੈਂ ਚਾਚੀ ਜੀ ਨਾਲ ਗੱਲਾਂ ਕਰਨ ਲੱਗ ਜਾਂਦੀ ਸੀ, ਕਦੇ ਰੈਸਟ ਕਰ ਲੈਂਦੀ ਸੀਗੀ ਤੇ ਇਸ ਤਰ੍ਹਾਂ ਕਰਦੇ ਕਰਦੇ ਮੈਂ ਸਾਰੀ ਅੱਜ ਕਿਚਨ ਜਿਹੜੀ ਆ ਉਹਦਾ ਸਾਰਾ ਕੰਮ ਜਿਹੜਾ ਖਤਮ ਕਰ ਦਿੱਤਾ ਆ। ਫਿਰ ਮੰਮੀ ਆ ਗਏ, ਮੰਮੀ ਨਾਲ ਗੱਲਾਂ ਕਰਨ ਲੱਗ ਗਈ ਤੇ ਇਦਾਂ ਹੀ ਜਿਹੜਾ ਆ ਉਹ ਕੰਮ ਕਰਦੇ ਕਰਦੇ ਟਾਈਮ ਦਾ ਪਤਾ ਹੀ ਨਹੀਂ ਲੱਗਾ ਤੇ ਮੇਰਾ ਜਿਹੜਾ ਸਾਰਾ ਕੰਮ ਹੋ ਗਿਆ। ਸੋ ਹੁਣ ਲਾਸਟ ਦੇ ਉੱਤੇ ਜਿਹੜਾ ਆ ਉਹ ਮੈਂ ਫਰਿੱਜ ਸਾਫ਼ ਕੀਤੀ ਸੀ ਤਾਂ ਜਿਹੜਾ ਫਰਸ਼ ਆ ਉਹ ਥੋੜਾ ਗੰਦਾ ਹੋ ਗਿਆ ਸੀਗਾ। ਲਾਸਟ ਵਿੱਚ ਮੈਂ ਹੁਣ ਫਰਸ਼ ਵੀ ਸਾਰਾ ਸਾਫ਼ ਕਰ ਦਿੱਤਾ ਆ। ਅੱਜ ਮੈਂ ਕਿਚਨ ਕਲੀਨਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਮੈਂ ਜ਼ਿਆਦਾਤਰ ਕੋਈ ਵੀ ਕੈਮੀਕਲ ਯੂਜ਼ ਨਹੀਂ ਕਰਦੀ, ਸਰਫ ਵਗੈਰਾ ਨਾਲ ਹੀ ਸਾਰੀ ਕਲੀਨਿੰਗ ਕਰਦੀ ਹਾਂ ਔਰ ਬਹੁਤ ਵਧੀਆ ਹੋ ਜਾਂਦੀ ਆ। I hope ਕਿ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.